ਹਜ਼ੂਰ ਨੇ ਫਰਮਾਇਆ ਕਿ ਜੇ ਇਸ ਦੁਰਲੱਭ ਦੇਹ ਨੂੰ ਮੋਹ ਦੇ ਮੋਹ ਦੇ ਖੂਹ ਚੋਂ ਬਾਹਰ ਕੱਢਣਾ ਤੇ ਫਿਰ ਇੱਕ ਕੰਮ ਕਰ, ਪਰਮੇਸ਼ਵਰ ਦਾ ਸਹਾਰਾ ਲੈ, ਗੋਬਿੰਦ ਦੀ ਕਿਰਪਾ ਨਾਲ ਹੀ ਤੇਰੇ ਇਹ ਦੁੱਖ ਕੱਟੇ ਜਾਣਗੇ। ਉਸ ਤੋਂ ਬਾਅਦ ਕੱਲ ਜਿਹੜਾ ਸੀ ਵਿਚਾਰਿਆ, ਤਾਂ ਮੈਂ ਦੁਬਾਰਾ ਅੱਜ ਫਿਰ ਕਹਿ ਰਿਹਾ ਕਿ ਚਾਰ ਸ਼ਲੋਕਾਂ ਦਾ ਇੱਕ ਹੀ ਪ੍ਰਕਰਨ ਸੀ। ਕੱਲ ਸਤਿਗੁਰਾਂ ਨੇ ਫਰਮਾਇਆ ਇਹ ਦੇਹ ਕੱਚ ਦਾ ਕਿਲਾ ਹੈ, ਮਾਤਾ ਦਾ ਖੂਨ ਤੇ ਪਿਤਾ ਦੇ ਪਾਣੀ ਦੀ ਬੂੰਦ ਨਾਲ ਇਹਦੀ ਰਚਨਾ ਹੋਈ ਹੈ। ਪਰਮੇਸ਼ਵਰ ਜੀ ਨੇ ਇਸ ਨੂੰ ਨੌ ਦਸ ਮਹੀਨਿਆਂ ਚ ਬਣਾ ਕੇ ਸਾਰੇ ਅੰਗ ਪ੍ਰਤੀ ਅੰਗ ਜੋ ਦਿਸਦੇ ਨੇ ਜੋ ਨਹੀਂ ਦਿਸਦੇ ਸਭ ਕੁਝ ਭਾਂਡਾ ਸਾਜ ਕੇ ਇਸ ਮਿੱਟੀ ਦੇ ਭਾਂਡੇ ਉੱਤੇ ਖੂਨ ਨਾਲ ਤੇ ਚਮੜੀ ਦੇ ਨਾਲ ਪੋਚਾ ਫੇਰ ਦਿੱਤਾ ਹੈ। ਇਹ ਕੱਲ ਅਸੀਂ ਵੈਸੇ ਵਿਚਾਰ ਚੁੱਕੇ ਹਾਂ। ਨੌ ਦਰਵਾਜ਼ੇ ਇਸ ਕਿਲੇ ਦੇ ਬਣਾ ਦਿੱਤੇ ਤੇ ਨੌ ਦੇ ਨੌ ਦਰਵਾਜ਼ੇ ਜਿਹੜੇ ਨੇ ਇਹ ਭਿੱਤ ਤੋਂ ਬਿਨਾਂ, ਮੈਂ ਸ਼ਬਦ ਮੈਂ ਕੱਲ ਵਰਤੂੰ ਤੇ ਭੀਤ ਦਾ ਅਰਥ ਕੰਧ ਵੀ ਹੈ। ਇਹ ਭਿੱਤ ਦਾ ਅਰਥ ਆਪਾਂ ਕੀਤਾ ਸੀ ਕਿਵਾੜ ਤਖਤਾ, ਕਿ ਦਰਵਾਜ਼ੇ ਦੇ ਵਿੱਚ ਹੀ ਤਖਤੇ ਨੇ ਨਾ ਜੀ। ਕਹਿੰਦੇ ਇਹਨਾਂ ਦਰਵਾਜ਼ਿਆਂ ਵਿੱਚ ਕੋਈ ਕੰਧ ਨਹੀਂ ਜਿੱਥੇ ਤੂੰ ਆਪਣੀ ਹੋਂਦ ਨੂੰ, ਆਪਣੇ ਇਸ ਸਵਾਸ ਨੂੰ ਰੋਕ ਸਕੇ। ਅਗਲੀ ਬਾਤ, ਇਹ ਸਰੀਰ ਪਵਨ ਦੀ ਥੰਮੀ ਨਾਲ, ਸਵਾਸਾਂ ਦੀ ਥੰਮੀ ਨਾਲ ਖਲੋਤਾ ਹੈ। ਤੇ ਮਹਾਰਾਜ ਕਹਿੰਦੇ ਜੇ ਬੰਦਾ ਗੋਬਿੰਦ ਵਾਹਿਗੁਰੂ ਜੀ ਦੇ ਨਾਮ ਨੂੰ ਨਹੀਂ ਸਿਮਰਦਾ ਤੇ ਕੱਚ ਦੇ ਕਿਲੇ ਦਾ ਮਾਨ ਕਰਕੇ, ਝੂਠੇ ਕਿਲੇ ਦਾ ਮਾਨ ਕਰਕੇ ਕਹੇ ਮੈਂ ਸਦਾ ਰਹਿਣਾ ਹੈ, ਇਹ ਇਸ ਦੀ ਅਗਿਆਨਤਾ ਹੈ। ਇਸ ਦੁਰਲੱਭ ਦੇਹ ਨੂੰ ਜੇ ਇਹਦਾ ਉਧਾਰ ਹੋ ਸਕਦਾ ਹੈ ਤੇ ਮਹਾਰਾਜ ਬਚਨ ਕਰ ਰਹੇ ਨੇ ਉਹ ਸਤ ਸੰਗਤ ਦੀ ਸ਼ਰਨ ਵੀ ਜਾ ਕੇ ਹੋ ਸਕਦਾ ਹੈ। ਬਸ ਉਸ ਗੱਲ ਨੂੰ ਫਿਰ ਅੱਗੇ ਥੋੜਾ ਜਿਹਾ ਤੋਰਨ ਲਈ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਕੱਲ ਦੇਹ ਦਾ ਜ਼ਿਕਰ ਕੀਤਾ। ਦੇਖੋ ਫਿਰ ਬੇਨਤੀ ਹੈ, ਆ ਜਿਹੜੀ ਦਿਸ ਰਹੀ ਹੈ, ਕੱਲ ਮੈਂ ਦੂਜਾ ਪੱਖ ਵੀ ਅਰਜ਼ ਕੀਤਾ ਸੀ ਕਿ ਜੇ ਸਰੀਰ ਨਾਸ਼ਵੰਤ ਜੇ ਕੀ ਸੱਚ ਹੈ, ਪਰ ਇਸ ਤੋਂ ਇਲਾਵਾ ਵੀ ਜੇ ਇਸ ਸਰੀਰ ਵਿੱਚ ਜਿਹੜੀ ਚੇਤਨਾ ਹੈ, ਜਿਹਨੂੰ ਆਪਾਂ ਆਤਮਾ ਕਹਿ ਲਈਏ, ਚੇਤਨਾ ਕਹਿ ਲਈਏ, ਜਿੰਦ ਕਹਿ ਲਈਏ, ਜੇ ਇਨਸਾਨ ਪਰਮਾਤਮਾ ਦੀ ਬੰਦਗੀ ਵੱਲ ਤੁਰ ਪਏ ਤੇ ਗੁਰਮੁਖੋ ਸੱਚ ਇਹ ਵੇ ਇਹ ਕਾਇਆ ਵੀ ਪਰਮੇਸ਼ਵਰ ਦੇ ਘਰ ਵਿੱਚ ਪ੍ਰਵਾਨ ਹੋ ਜਾਂਦੀ ਹੈ। ਤੇ ਜੇ ਨਹੀਂ ਤੇ ਫਿਰ ਆ ਜਿਹੜਾ ਦਿਨ ਬ ਦਿਨ ਤੇ ਬਦਲਦਾ ਪਿਆ, ਇਹਨੂੰ ਸਤਿਗੁਰਾਂ ਨੇ ਬਾਣੀ 'ਚ ਮੈਂ ਦੋ ਤਿੰਨ ਬੇਨਤੀਆਂ ਹੋਰ ਕਰਨੀਆਂ ਨੇ।
ਦੇਖੋ ਕਿੰਨੀ ਚਮਕ ਦਮਕ ਹੈ ਇਸ ਚਮੜੀ ਦੀ। ਪਰ ਗੁਰਮੁਖੋ, ਇੱਕ ਚਮੜੀ ਉਹ ਹੈ ਜਿਹਨੂੰ ਬੰਦਾ ਵਾਸ਼ ਨਾਲ ਹੀ ਸ਼ਿੰਗਾਰਦਾ ਹੈ। ਇੱਕ ਚਮੜੀ ਉਹ ਵੇ ਜਿਹੜੀ ਪਰਮਾਤਮਾ ਦੀ ਨਾਮ ਦੀ ਸੁਗੰਧੀ ਨਾਲ ਸ਼ਿੰਗਾਰੀ ਜਾਂਦੀ ਹੈ। ਫਰਕ ਹੈ ਥੋੜਾ ਜਿਹਾ। ਜਿਵੇਂ ਸਤਿਗੁਰੂ ਨੇ ਬਚਨ ਕੀਤਾ, ਕਵਨ ਬਨੀ ਰੀ ਤੇਰੀ ਲਾਲੀ, ਕਵਨ ਰੰਗ ਤੂੰ ਭਈ ਗੁਲਾਲੀ, ਤੁਮ ਹੀ ਸੁੰਦਰ ਤੁਮੈ ਸੁਹਾਗ, ਤੁਮ ਘਰ ਲਾਲਨ ਤੁਮ ਘਰ ਭਾਗ। ਉਹ ਵੀ ਤਾਂ ਇੱਕ ਸੁੰਦਰਤਾ ਹੈ ਨਾ ਜੀ ਚਮੜੀ ਦੀ। ਮਹਾਰਾਜ ਜੀ ਦੇ ਜਦੋਂ ਅਸੀਂ ਬਚਨ ਪੜ੍ਹਦੇ ਹਾਂ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਸ਼ਰੀਰ ਚੋਲਾ। ਅਗਲੀ ਬੇਨਤੀ, ਹੁਣ ਜਿਹੜੀ ਇਹ ਚਮਕ ਦਿਸਦੀ ਹੈ ਜਾਂ ਇਹ ਇਸ ਨੂੰ ਅਸੀਂ ਸਮਝਦੇ ਹਾਂ ਬਹੁਤ ਕੁਛ ਹੈ। ਗੁਰੂ ਸਾਹਿਬ ਦੇ ਤਿੰਨ ਕੁ ਬਚਨ ਨੇ, ਇੱਕ ਭਗਤ ਕਬੀਰ ਸਾਹਿਬ ਜੀ ਦਾ ਤੇ ਦੋ ਬਚਨ ਨੇ ਸਨਮਾਨਯੋਗ ਬਾਬਾ ਫਰੀਦ ਸਾਹਿਬ ਦੇ। ਤੇ ਸ਼ਬਦ ਸਾਰੇ ਆਪ ਨੂੰ ਜਿਹੜੇ ਬਾਣੀ ਪੜ੍ਹਨ ਵਾਲੇ ਉਹ ਚੇਤੇ ਨੇ। ਇਹ ਚਮੜੀ ਕਿੰਨੀ ਸੋਹਣੀ ਲੱਗ ਰਹੀ ਹੈ। ਮਹਾਰਾਜ ਕਹਿੰਦੇ ਨੇ ਇਹਨੇ ਇੱਕ ਦਿਨ ਇਸ ਤਰ੍ਹਾਂ ਆਤਮਾ ਨੇ ਇਹਨੂੰ ਛੱਡ ਕੇ ਜਾਣਾ, ਜਦੋਂ ਸੱਪ ਦੇ ਉੱਤੇ ਕੁੰਜ ਹੋਵੇ ਤੇ ਉਹ ਕਿੰਨਾ ਕਿੰਨਾ ਆਪਣੇ ਆਪ ਨੂੰ ਸਾਂਭ ਕੇ ਰੱਖ ਸਕਦਾ ਹੈ। ਇੱਕ ਦਿਨ ਸੱਪ ਕੁੰਜ ਨੂੰ ਤਿਆਗ ਜਾਂਦਾ ਹੈ। ਪਿਆਰਿਓ, ਆ ਜਿਹੜਾ ਭਾਂਡਾ ਹੈ, ਅੱਜ ਕੁੰਜ ਜਿਹੜੀ ਹੈ, ਇੱਕ ਦਿਨ ਸਾਡੀ ਤੁਹਾਡੀ ਆਤਮਾ ਨੇ ਇਸ ਸਰੀਰ ਰੂਪੀ ਕੁੰਜ ਨੂੰ ਛੱਡ ਕੇ ਚਲੇ ਜਾਣਾ ਹੈ। ਮਹਾਰਾਜ ਜੀ ਨੇ ਬਚਨ ਵੀ ਕੀਤਾ ਨਾ ਕਿ ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ, ਸੋਹਣੇ ਰੰਗ ਵਾਲੀ ਦੇਹੀ ਦੇਖ ਕੇ ਹੰਕਾਰ ਨਾ ਕਰ। ਤੇ ਨਾਲ ਸ਼ਬਦ ਵਰਤਿਆ, ਆਜ ਕਾਲ ਤਜ ਜਾਓਗੇ, ਅੱਜ ਜਾਂ ਕੱਲ ਇਹਨੂੰ ਛੱਡ ਕੇ ਚਲੇ ਜਾਓਗੇ। ਕਿਵੇਂ? ਜਿਉਂ ਕਾਂਚੁਰੀ ਭੁਜੰਗ, ਜਿਵੇਂ ਇੱਕ ਸੱਪ ਆਪਣੀ ਕੁੰਜ ਤਿਆਗ ਦਿੰਦਾ, ਕਾਂਚੁਰੀ ਤਿਆਗ ਦਿੰਦਾ, ਇਸੇ ਤਰ੍ਹਾਂ ਗੁਰਮੁਖੋ ਸੋਹਣੇ ਰੰਗ ਵਾਲੀ ਦੇਹੀ ਨੂੰ ਬੜੇ ਲੋਕ ਆਏ, ਇੱਕ ਦਿਨ ਸਾਰਿਆਂ ਨੇ ਹੀ ਤਿਆਗ ਕੇ ਚਲੇ ਜਾਣਾ ਹੈ। ਇੱਕ ਬਚਨ ਸਿਰਫ ਹੋਰ ਕਹਿ ਕੇ ਬਾਬਾ ਫਰੀਦ ਸਾਹਿਬ ਜੀ ਦੇ ਪਵਿੱਤਰ ਸ਼ਲੋਕਾਂ ਵਿੱਚ ਹੈ, ਪਰ ਉਂਝ ਵੈਸੇ ਅਸੀਂ ਬਹੁਤ ਘੱਟ ਛੂੰਹਦੇ ਹਾਂ ਭਗਤਾਂ ਦੇ ਜੀਵਨ, ਕਿਉਂਕਿ ਉਸ ਦੇ ਕਈ ਕਾਰਨ ਨੇ, ਸਾਡੀ ਕਮਜ਼ੋਰੀ ਵੀ ਕਹਿ ਲਓ, ਤੇ ਕੁਝ ਹਾਲਾਤ ਐਸੇ ਬਣ ਚੁੱਕੇ ਆ ਗੁਰਮਤਿ ਸਾਹਿਤ ਦੇ ਸੰਬੰਧ ਵਿੱਚ, ਕਿਉਂਕਿ ਹਰ ਚੀਜ਼ ਤਾਂ ਸ਼ੱਕੀ ਜੀ ਬਣਾ ਕੇ ਰੱਖ ਦਿੱਤੀ ਸਾਡੇ ਲੋਕਾਂ ਨੇ। ਮੈਂ ਬੇਨਤੀ ਕਰਾਂਗਾ, ਅਸੀਂ ਕਿੰਨੀਆਂ ਕੁ ਕਬੀਰ ਸਾਹਿਬ ਦੀਆਂ ਸਾਖੀਆਂ ਸੁਣਾਉਂਦੇ ਹਾਂ, ਕਿੰਨੀਆਂ ਕੁ ਬਾਬਾ ਫਰੀਦ ਸਾਹਿਬ ਦੀਆਂ ਸਾਖੀਆਂ ਸੁਣਾਉਂਦੇ ਹਾਂ, ਕਿੰਨੀਆਂ ਕੁ ਸਾਖੀਆਂ ਭਗਤ ਪੀਪਾ ਜੀ ਦੀਆਂ ਸੁਣਾਉਂਦੇ ਹਾਂ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਭੱਟ ਸਾਹਿਬ ਨੇ ਕਿੰਨਾ ਕੁ ਉਹਨਾਂ ਜ਼ਿਕਰ ਕਰਨੇ ਆ, ਕਿਉਂਕਿ ਸਾਡੇ ਅੰਦਰ ਦਾ ਪੱਧਰ ਜਿਹੜਾ ਹੈ ਸ਼ਬਦ ਸੁਣ ਸਕਦਾ ਹੈ, ਪਰ ਉਹਨਾਂ ਦੀ ਜੀਵਨ ਚਰਿੱਤਰ ਸੁਣਨ ਨੂੰ ਤਿਆਰ ਨਹੀਂ। ਅੱਜ ਆਪਾਂ ਬਾਣੀ ਚ ਅਰਜ਼ ਕਰਾਂਗੇ ਜੋ ਇਹਨਾਂ ਸ਼ਲੋਕਾਂ ਨਾਲ ਮਿਲਦੇ ਕੋਈ ਪ੍ਰਕਰਨ ਨੇ। ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਇਸ ਪਵਿੱਤਰ ਬਖਸ਼ਿਸ਼ ਵਿੱਚ, ਇਸ ਬਾਣੀ ਦੇ ਸੰਗ੍ਰਹਿ ਵਿੱਚ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕ ਬੁਢੇਪਾ ਤੇ ਮੌਤ, ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਜਿੰਨੀ ਮੌਤ ਗੁਰੂ ਤੇਗ ਬਹਾਦਰ ਸਾਹਿਬ ਤੇ ਬਾਬਾ ਫਰੀਦ ਚੇਤੇ ਕਰਾਉਂਦੇ ਨੇ ਨਾ, ਸ਼ਾਇਦ ਬੰਦੇ ਨੂੰ ਸਮਝ ਲੱਗ ਜਾਏ ਤੇ ਇਹ ਦੋ ਮਹਾਂਪੁਰਖਾਂ ਦੀ ਬਾਣੀ ਪੜ੍ਹ ਕੇ ਅੰਦਰ ਝੰਜੋੜਿਆ ਜਾਂਦਾ ਹੈ, ਖਿਲ ਜਾਂਦਾ ਅੰਦਰ, ਉਸ ਹਕੀਕਤ ਕਹਿ ਰਿਹਾ। ਉਹਦੇ ਵਿੱਚ ਇੱਕ ਸ਼ਲੋਕ ਹੈ, ਪਰ ਉਹਦੀ ਉਥਾਨਕਾ ਜਿਹੜੀ ਹੈ ਇਹ ਪੁਰਾਣੇ ਜਿਹੜੇ ਵਿਦਵਾਨ ਪੁਰਸ਼ ਸਨ ਉਹ ਦਿੰਦੇ ਹੁੰਦੇ ਸਨ। ਭੂਮਿਕਾ ਕਹਿ ਲਓ ਕਿ ਇੱਕ ਔਰਤ, ਉਹਦੇ ਲਈ ਸ਼ਬਦ ਵੈਸ਼ਿਆ ਵੀ ਵਰਤਦੇ ਆ, ਕਿ ਉਹਦਾ ਸਿਰਫ ਜਿਹੜਾ ਧੰਦਾ ਸੀ ਜਾਂ ਵਾਸ਼ਨਾ ਸੀ। ਇੱਕ ਵਾਰ ਕੀ ਹੋਇਆ ਕਿ ਉਹਦੀਆਂ ਆਪਣੀਆਂ ਨੌਕਰਾਣੀਆਂ ਸਨ, ਉਹਦੇ ਕੋਲ ਪੈਸਾ ਬਹੁਤ ਸੀ, ਤੇ ਕਿਉਂਕਿ ਅੱਜ ਵੀ ਤੇ ਪਹਿਲਾਂ ਵੀ ਇਸ ਗੱਲ ਨੂੰ ਨਾ ਮੈਂ ਇਨਕਾਰ ਕਰ ਸਕਣਾ ਨਾ ਤੁਸੀਂ ਕਰ ਸਕਦੇ ਹੋ, ਮੁੱਦਤਾਂ ਪਹਿਲਾਂ ਵੀ ਤੇ ਅੱਜ ਵੀ ਤੇ ਆਉਣ ਵਾਲੇ ਸਮੇਂ ਵਿੱਚ ਹੀ ਰੁਪਈਆ ਜਿਹਦੇ ਕੋਲ ਹੈ ਉਹਦੇ ਸਾਰੇ ਪਰਦੇ ਢੱਕੇ ਜਾਂਦੇ ਆ। ਮੈਂ ਦੁਨਿਆਵੀ ਤੌਰ ਤੇ ਕਹਿ ਰਿਹਾ, ਰੱਬ ਦੇ ਘਰ 'ਚ ਨਹੀਂ। ਜਿਵੇਂ ਬਾਬਾ ਜੀ ਨੇ ਬਾਣੀ 'ਚ ਇੱਕ ਬਚਨ ਕੀਤਾ ਕਿ ਜਿਸ ਬੰਦੇ ਕੋਲ ਪੈਸਾ, ਭਾਈ ਸਾਹਿਬ ਉਦਣ ਗੱਲ ਕਰ ਰਹੇ ਸਨ ਕਿ ਜਦੋਂ ਅਸੀਂ ਆਪਣੀ ਤੁਲਨਾ ਗਾਇਕਾਂ ਨਾਲ ਦਿੰਦੇ ਆ, ਨੱਚਣ ਵਾਲਿਆਂ ਨਾਲ ਦਿੰਦੇ ਆ, ਉਹਨਾਂ ਕੋਲ ਇੰਨਾ ਕੁਝ, ਸਾਡੇ ਕੋਲ ਇੰਨਾ ਕੁਝ ਨਹੀਂ। ਪਿਆਰਿਓ, ਜੇ ਤਾਂ ਆਖਰੀ ਮੰਜ਼ਿਲ ਕੇਵਲ ਪੈਸਾ ਹੈ ਤੇ ਤੁਲਸੀ ਜੀ ਨੇ ਇੱਕ ਬਚਨ ਕਿਹਾ, ਕਹਿੰਦਾ ਪਾਪੀ ਬੰਦਾ ਤੇ ਵੇਸ਼ਵਾ ਦੇ ਘਰ ਵਿੱਚ ਵੀ ਪੈਸੇ ਤੇ ਸਹੂਲਤ ਦੀ ਕਮੀ ਨਹੀਂ। ਇਸ ਬੇਨਤੀ ਨੂੰ ਸੁਣਿਓ ਫਿਰ ਥੋੜਾ ਜਿਹਾ। ਇਹ ਦੋ ਦੋ ਸਤਰਾਂ ਨੇ, ਧਨ, ਦਾਰਾ, ਸੁਤ, ਲక్ష్ਮੀ, ਚਾਰ ਬਚਨ ਹੋ ਗਏ। ਇੱਕ ਪੈਸਾ, ਦੂਸਰੀ ਆ ਇਸਤਰੀ, ਉਹ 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 ਲక్ష్ਮੀ ਸ਼ਬਦ ਵੀ ਸਮਝੋ ਧਨ ਦਾ ਹੀ ਹੈ, ਤੇ ਅਗਲਾ ਪੁੱਤਰ। ਧਨ, ਦਾਰਾ, ਸੁਤ, ਲక్ష్ਮੀ ਪਾਪੀ ਕੇ ਵੀ ਹੋਏ। ਪਾਪ ਕਰਨ ਵਾਲੇ ਦੇ ਘਰ ਵਿੱਚ ਵੀ ਸਭ ਕੁਝ ਹੈ। ਅੱਗੇ ਉਹ ਕਹਿੰਦੇ ਨੇ ਸੰਤ ਸਮਾਗਮ ਹਰ ਕਥਾ ਤੁਲਸੀ ਦੁਰਲਭ ਦੋਏ। ਇੱਕ ਸਾਧ ਸੰਗਤ ਤੇ ਦੂਸਰੀ ਹਰੀ ਦੀ ਕਥਾ। ਮੇਰੀ ਫਿਰ ਬੇਨਤੀ ਹੈ, ਘਰ ਆ ਮਟੀਰੀਅਲ ਨਾਲ ਬਣਦੇ ਨੇ, ਪਰ ਯਾਦ ਰੱਖਿਓ ਰੂਹਾਨੀਅਤ ਦੇ ਘਰ ਜਿਹੜੇ ਨੇ ਉਹ ਮਟੀਰੀਅਲ ਦੇ ਜਾਂ ਬਾਹਰ ਦੇ ਪਦਾਰਥਾਂ ਦੇ ਮੁਥਾਜ ਨਹੀਂ, ਉਹ ਗੁਰਮੁਖੋ ਬੰਦਗੀ ਨਾਲ ਬਣਦੇ ਨੇ। ਜਿਸ ਮਹੱਲ ਵਿੱਚ ਪਾਪੀ ਰਹਿੰਦਾ ਹੋਵੇ, ਵਸ਼ਈ ਰਹਿੰਦਾ ਹੋਵੇ, ਸੱਚੀ ਮੁੱਚੀ ਉਹ ਨਰਕ ਹੈ। ਜਿੱਥੇ ਬੰਦਗੀ ਕਰਨ ਵਾਲਾ ਕਿਤੇ ਟਿੱਬੇ ਤੇ ਵੀ ਬੈਠ ਜਾਏ, ਉਹ ਟਿੱਬਾ ਵੀ ਸੋਹਣਾ ਮਹਿਲ ਬਣ ਜਾਂਦਾ। ਮਹਾਰਾਜ ਜੀ ਨੇ ਬਚਨ ਕੀਤਾ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ ਸੇ ਅਸਥਿਲ ਸੋਇਨ ਚੁਬਾਰੇ। ਅਸਥਿਲ ਮਾਰੂਥਲ, ਉਹ ਸਮਝੋ ਚੁਬਾਰੇ ਨੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ ਸਈ ਨਗਰ ਉਜਾੜੀ ਜੀਓ। ਜਿਹਨੂੰ ਬਾਬਾ ਜੀ ਨੇ ਕਿਹਾ, ਕਬੀਰ ਜੈ ਘਰ ਸਾਧ ਨਾ ਸੇਵੀਐ ਹਰ ਕੀ ਸੇਵਾ ਨਾਹੇ। ਜਿਸ ਘਰ ਵਿੱਚ ਕਦੀ ਗੁਰੂ ਨੂੰ ਚੇਤੇ ਨਹੀਂ ਕੀਤਾ। ਤੇ ਸੱਚੀ ਜੇ ਬੜੇ ਲੋਕ ਐਸੇ ਨੇ ਜਿਨ੍ਹਾਂ ਨੇ ਕਦੀ ਆਪਣੇ ਘਰ ਸਤਿਗੁਰੂ ਦੇ ਮੁਬਾਰਕ ਚਰਨ ਵੀ ਨਹੀਂ ਪਵਾਏ ਹੁੰਦੇ। ਤੇ ਮਹਾਰਾਜ ਕਹਿੰਦੇ ਜਿਸ ਘਰ 'ਚ ਗੁਰੂ ਨੂੰ ਚੇਤੇ ਕੀਤਾ ਗਿਆ, ਜੇ ਘਰ ਸਾਧ ਨਾ ਸੇਵੀਆ ਹਰ ਕੀ ਸੇਵਾ ਨਾਹੇ, ਤੇ ਘਰ ਮਰਹਟ ਸਾਰਖੇ ਭੂਤ ਵਸੈ ਤਿਨ ਮਾਹੇ। ਕਹਿੰਦੇ ਉੱਥੇ ਪਰਿਵਾਰ ਥੋੜਾ ਰਹਿੰਦਾ ਹੈ, ਉੱਥੇ ਤਾਂ ਭੂਤ ਰਹਿੰਦੇ ਨੇ, ਉੱਥੇ ਤਾਂ ਪੁੱਤ ਜਨੂਰੀ। ਸੱਚੀ ਗੱਲ ਹੈ, ਪੁੱਤਰ ਵੀ ਜਿੰਨ ਬਣਿਆ ਬੈਠਾ ਹੈ। ਮੈਂ ਬੇਨਤੀ ਕਰਾਂਗਾ, ਉਹ ਔਰਤ ਕੋਲ ਪੈਸਾ ਬਹੁਤ ਸੀ, ਨੌਕਰਾਨੀਆਂ ਉਹਦੀਆਂ ਬੜੀਆਂ, ਹਾਰ ਸ਼ਿੰਗਾਰ ਬਹੁਤ ਕਰਦੀ ਸੀ। ਇਸ ਸ਼ਲੋਕ ਦੀ ਉਥਾਨਕਾ ਹੈ। ਇੱਕ ਦਿਨ ਕੀ ਹੋਇਆ, ਰੋਜ਼ਾਨਾ ਉਹਦੇ ਲਈ ਸੁਰਮਾ ਜਿਹੜਾ ਰੋਜ਼ ਨਵਾਂ ਪੀਸਾ ਜਾਂਦਾ ਸੀ। ਪਹਿਲਾਂ ਸੁਰਮਾ ਪੀਹ ਕੇ ਪਾਉਂਦੀਆਂ ਸਨ ਬੀਬੀਆਂ। ਉਹਦੀ ਨੌਕਰਾਨੀ ਨੇ ਸੁਰਮਾ ਪੀਠਾ, ਜਦੋਂ ਪੀਸਣ ਲੱਗੀ ਤੇ ਉਹ ਤੋਂ ਬਾਰੀਕ ਨਹੀਂ ਪੀਸਿਆ ਗਿਆ, ਸੁਰਮਾ ਪੀਣ ਲੱਗਿਆ ਮੋਟਾ ਰਹਿ ਗਿਆ। ਉਹਨੇ ਜਦੋਂ ਸੁਰਮਾ ਉਹ ਕਜਲਾ ਆਪਣੀਆਂ ਅੱਖਾਂ 'ਚ ਪਾਇਆ ਕੱਜਲ, ਤੇ ਉਹ ਸੁਰਮਾ ਉਹਦੀਆਂ ਅੱਖਾਂ 'ਚ ਰੜਕਣ ਲੱਗ ਪਿਆ। ਸੱਚ ਇਹ ਵੇ ਕਿ ਉਹਦੇ ਅੱਖਾਂ 'ਚ ਪਾਣੀ ਨਿਕਲਣ ਲੱਗ ਪਿਆ। ਉਸਨੇ ਆਪਣੀ ਨੌਕਰਾਨੀ ਨੂੰ ਅਪਸ਼ਬਦ ਵੀ ਬੋਲੇ, ਭੱਦੀ ਸ਼ਬਦਾਵਲੀ ਬੋਲੀ, ਨਾਲ ਉਸਨੇ ਉਹਨੂੰ ਸੱਚੀ ਮੁੱਚੀ ਸਰੀਰਕ ਤੌਰ ਤੇ ਵੀ ਪੀੜਤ ਕੀਤਾ, ਉਹਨੂੰ ਮਾਰਿਆ ਸ਼ਮਕਾਂ ਨਾਲ। ਬਾਬਾ ਸਾਹਿਬ ਨੇ ਦੇਖਿਆ, ਸਮਾਂ ਲੰਘਿਆ, ਉਸ ਦੇ ਤਨ ਨੂੰ ਰੋਗ ਲੱਗ ਗਿਆ, ਉਸ ਵੈਸ਼ਿਆ ਨੂੰ ਜਾਂ ਉਸ ਔਰਤ ਨੂੰ। ਉਹਨੂੰ ਕੋਈ ਦਫਨਾਉਣ ਵਾਸਤੇ ਵੀ ਤਿਆਰ ਨਹੀਂ ਹੋਇਆ। ਸਰੀਰ ਉਹਦਾ ਬਾਹਰ ਪਿਆ ਹੈ, ਗਲ ਗਿਆ, ਕੁੱਤਿਆਂ ਕਾਵਾਂ ਗਿਰਝਾਂ ਨੇ ਖਾ ਲਿਆ। ਉਹਦੀ ਖੋਪੜੀ ਕੋਲੋਂ ਇਹ ਮਹਾਨ ਦਰਵੇਸ਼ ਲੰਘੇ, ਉਹਨਾਂ ਨੇ ਉੱਥੇ ਇੱਕ ਬਚਨ ਕਿਹਾ ਸੀ ਕਿ ਆਹ ਕੱਚ ਦੇ ਕਿਲੇ ਤੇ ਮੈਂ ਅਰਜ਼ ਕਰ ਰਿਹਾ ਨਾ ਮਾਨ, ਉਹਨਾਂ ਦਾ ਬਚਨ ਹੈ, ਜਿਨ ਲੋਇਣ ਜਗ ਮੋਹਿਆ, ਜਿਨ੍ਹਾਂ ਅੱਖਾਂ ਨੇ ਦੁਨੀਆ ਨੂੰ ਮੋਹਿਆ ਸੀ, ਖੋਪੜੀ ਨੂੰ ਦੇਖ ਕੇ ਕਹਿੰਦੇ, ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ। ਉਹ ਅੱਖਾਂ ਬਾਬਾ ਜੀ ਕਹਿੰਦੇ ਮੈਂ ਦੇਖੀਆਂ। ਹੁਣ ਯਾਦ ਰੱਖਿਓ, ਮੈਂ ਦੇਖੀਆਂ ਉਥਾਨਕਾਂ ਨੂੰ ਗਲਤ ਨਹੀਂ ਕਹਿ ਸਕਦੇ। ਕਹਿੰਦੇ ਉਹ ਮੈਂ ਅੱਖਾਂ ਆਪ ਦੇਖੀਆਂ ਨੇ। ਜਿਨ ਲੋਇਨ ਜਗ ਮੋਹਿਆ ਸੇ ਲੋਇਨ ਮੈਂ ਡਿਠ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੁਵੇ ਬਹਿਠ। ਜਿਹੜੀਆਂ ਅੱਖਾਂ ਇੱਕ ਸੁਰਮੇ ਦੀ ਧਾਰੀ ਬਰਦਾਸ਼ਤ ਨਹੀਂ ਸਨ ਕਰਦੀਆਂ, ਉਹ ਅੱਖਾਂ ਖਤਮ ਹੋ ਚੁੱਕੀਆਂ ਨੇ। ਅੱਖਾਂ ਵਾਲੀ ਜਿਹੜੀ ਖੋੜ ਹੈ, ਇਹਦੇ ਵਿੱਚ ਆ ਕੇ ਪੰਛੀਆਂ ਨੇ ਆਂਡੇ ਦਿੱਤੇ ਨੇ, ਉਹਨਾਂ ਆਂਡਿਆਂ ਵਿੱਚੋਂ ਪੰਛੀਆਂ ਦੇ ਬੱਚੇ ਨਿਕਲੇ ਆ। ਵਾਹ ਬੰਦਿਆ, ਜਦੋਂ ਜਿਉਂਦਾ ਸੈਂ, ਬੰਦਿਆ ਦਾ ਅਰਥ ਮੈਂ ਸਮੁੱਚਾ ਕਰ ਰਿਹਾ, ਜਦੋਂ ਜਿਉਂਦਾ ਸੈਂ ਉਦੋਂ ਤੇਰੇ ਤੋਂ ਸੁਰਮੇ ਦੀ ਧਾਰੀ ਵੀ ਬਰਦਾਸ਼ਤ ਨਹੀਂ ਹੁੰਦੀ, ਤੇ ਅੱਜ ਕਿੱਥੇ ਤੇਰਾ ਜਿਸਮ, ਕਿੱਥੇ ਤੇਰੀ ਰੂਹ, ਅੱਜ ਤੇਰੀਆਂ ਅੱਖਾਂ ਵਾਲੀ ਖੋੜ ਵਿੱਚ ਪੰਛੀਆਂ ਨੇ ਆਂਡੇ ਦੇ ਦਿੱਤੇ ਆ। ਇੱਕ ਬਚਨ ਉਹਨਾਂ ਦਾ ਹੋਰ ਹੈ, ਸਿਰਫ ਇਹ ਕਹਿ ਕੇ ਕਾਚ ਕੋਟੰ ਰਚੰਤ ਤੋਇੰ, ਜਿਹੜੀ ਪਿਛਲੀ ਗੱਲ ਅਸਾਂ ਕੀਤੀ। ਦੇਖੋ, ਜਦੋਂ ਅਸੀਂ ਆ ਕਬਰਾਂ ਕੋਲੋਂ ਲੰਘਨੇ ਆ ਨਾ ਜੀ, ਮਨ ਨੂੰ ਤੇ ਸਮਝਾਉਣ ਦੀ ਗੱਲ ਹੈ, ਜਿਸ ਬੰਦੇ ਦਾ ਅੰਦਰ ਜਾਗਿਆ ਹੈ ਨਾ, ਉਹ ਥੋੜੀ ਉਂਝ ਇਹ ਵੀ ਸੱਚ ਜੇ, ਜ਼ਿੰਦਗੀ ਵਿੱਚ ਜਦੋਂ ਪਲਟਾ ਆਉਣਾ, ਪਤਾ ਨਹੀਂ ਕਿਸ ਮੁਕਾਮ ਤੇ ਕਿਸ ਘਟਨਾ ਨੇ, ਕਿਸ ਬੋਲ ਨੇ ਤੇ ਕਿਸ ਠੋਕਰ ਨੇ ਬੰਦੇ ਨੂੰ ਬਦਲ ਜਾਣਾ। ਇਹ ਪਤਾ ਕੋਈ ਨਹੀਂ ਕਿਸ ਕਿਸ ਪੜਾਅ ਤੇ ਕੁਝ ਹੋ ਜਾਣਾ। ਮੈਂ ਕਈ ਵਾਰੀ ਸੋਚਣਾ ਕਿ ਮਹਾਤਮਾ ਬੁੱਧ ਤੋਂ ਲੋਕ ਪਹਿਲਾਂ ਲੋਕਾਂ ਕਦੀ ਬੁੱਢੇ ਨਹੀਂ ਵੇਖੇ ਲੰਘਦੇ, ਮੁਰਦੇ ਨਹੀਂ ਦੇਖੇ, ਜਿਹੜੇ ਬੰਦੇ ਬਿਮਾਰ ਨੇ ਉਹ ਨਹੀਂ ਦੇਖੇ, ਸਭ ਨੇ ਦੇਖੇ ਨੇ। ਮਹਾਤਮਾ ਬੁੱਧ ਨੇ ਜਦੋਂ ਦੇਖੇ, ਸੱਚੀ ਮੁੱਚੀ ਉਹਦਾ ਜੀਵਨ ਪਲਟ ਗਿਆ। ਬਾਬਾ ਸਾਹਿਬ ਜੀ ਦਾ ਇੱਕ ਹੋਰ ਬਚਨ ਜਿਹੜਾ ਇਹ ਕੱਚ ਦਾ ਕਿਲਾ ਹੈ, ਤੇ ਸੱਚੀ ਜੇ ਜੀ ਇਹਨੂੰ ਝੂਠਾ ਕੱਚ ਕਿਉਂ ਕਿਹਾ? ਉਂਝ ਤਾਂ ਵੈਸੇ ਬਾਣੀ ਨੇ ਇਹ ਕੰਚਨ ਕਾਇਆ ਵੀ ਕਿਹਾ ਹੈ ਨਾ, ਆਤਮ ਉਪਦੇਸ਼ ਭੇਦ ਸੰਜਮ ਕੋ ਜਾਪ ਸੋ ਜਪਾ ਜਾਪੈ, ਸਦਾ ਰਹੇ ਕੰਚਨ ਸੀ ਕਾਇਆ, ਕਾਲ ਨਾ ਕਬਹੂ ਵਿਆਪੈ। ਸੋਨਾ ਵੀ ਕਿਹਾ ਬੰਦਗੀ ਵਾਲੀ ਰੂਹ ਨੂੰ। ਪਰ ਦੂਜੇ ਪਾਸੇ ਦਾਸ ਨੇ ਇੱਕ ਵਾਰ ਬੇਨਤੀ ਕੀਤੀ, ਜ਼ਿਆਦਾ ਜਿਹੜੇ ਬਚਨ ਨੇ ਗੁਰੂ ਸਾਹਿਬ ਜਦੋਂ ਨਾਸ਼ਵੰਤਾ ਦੀ ਗੱਲ ਕਰਦੇ ਨੇ, ਜਿਵੇਂ ਕੱਲ ਅਸੀਂ ਘਾਸ ਕੀ ਟਾਟੀ ਆਪਣੀ ਖੁੰਬ ਦੀ ਉਦਾਹਰਨ ਦਿੱਤੀ, ਗੁਰੂ ਸਾਹਿਬ ਜੀ ਨੇ ਇਹ ਵੀ ਬਚਨ ਕੀਤਾ, ਕਬੀਰਾ ਧੂਰ ਸਕੇਲ ਕੈ ਪੁਰੀਆ ਬਾਂਧੀ ਦੇ। ਆ ਆ ਬੰਨ ਦਿੱਤੀ ਕਹੇ, ਆ ਪੰਜਾਂ ਤੱਤਾਂ ਦੀ ਪੁਰੀਆ ਬਣਾ ਦਿੱਤੀ ਕਹਿ ਲੋ। ਕਈ ਸੱਜਣ ਦੇ ਅਰਥ ਪੁੜੀ ਕਰਦੇ ਆ, ਪਰ ਪੁਰੀਆ ਦਾ ਅਰਥ ਆਪਾਂ ਪਿੰਡ ਕਰਾਂਗੇ। ਪੁਰੀਆ ਬਾਂਧੀ ਦੇ, ਦਿਵਸ ਚਾਰ ਕੋ ਪੇਖਣਾ ਅੰਤ ਖੇ ਕੀ ਖੇ। ਉੱਥੇ ਮਹਾਰਾਜ ਕੇ ਮਿੱਟੀ ਇਕੱਠੀ ਕੀਤੀ। ਇੱਕ ਬਚਨ ਹੈ, ਕਬੀਰ ਮਾਟੀ ਕੇ ਹਮ ਪੂਤਰੇ। ਬਾਬਾ ਜੀ ਬਾਬਾ ਭਗਤ ਰਵਿਦਾਸ ਸਾਹਿਬ ਮਹਾਰਾਜ ਕਹਿੰਦੇ ਮਾਟੀ ਕੋ ਪੂਤਰਾ ਕੈਸੇ ਨੱਚਦਾ, ਕਿਵੇਂ ਨੱਚਦਾ ਪਿਆ ਮਿੱਟੀ ਦਾ ਪੁਤਲਾ, ਕੱਚ ਦਾ ਪੁਤਲਾ। ਮੈਂ ਕੱਚ ਦੇ ਝੂਠ ਕਰ ਰਿਹਾ, ਸ਼ੀਸ਼ਾ ਨਹੀਂ ਕਰ ਰਿਹਾ, ਕਿ ਦੇਖੋ ਕਿਵੇਂ ਨੱਚ ਰਿਹਾ ਹੈ। ਦਾਸ ਨੇ ਇੱਕ ਵਾਰ ਅਰਜ਼ ਕੀਤੀ ਸੀ, ਜੇ ਥੋੜਾ ਜਿਹਾ ਵੇਖੀਏ, ਜਿਹੜਾ ਮਿੱਟੀ ਦਾ ਭਾਂਡਾ ਪੱਕ ਕੇ ਬਣਦਾ ਹੈ ਨਾ ਜੀ, ਬਾਕੀ ਬਰਤਨ ਨੇ, ਪਿੱਤਲ ਦਾ ਭਾਂਡਾ ਟੁੱਟੇਗਾ, ਅਸੀਂ ਛੇਤੀ ਘਰੋਂ ਨਹੀਂ ਸੱਟਦੇ ਉੱਥੇ। ਕਾਂਸੀ ਦਾ ਬਰਤਨ, ਲੋਹੇ ਦਾ ਭਾਂਡਾ, ਤਾਂਬੇ ਦਾ ਭਾਂਡਾ, ਬਾਕੀ ਜਿਹੜੀਆਂ ਧਾਤਾਂ ਨੇ ਉਹਦਾ ਬਰਤਨ ਟੁੱਟੇ ਤੇ ਅਸੀਂ ਉਸ ਬਰਤਨ ਨੂੰ ਦੁਬਾਰਾ ਦੁਕਾਨਦਾਰ ਨੂੰ ਦੇ ਦਿੰਦੇ ਹਾਂ। ਸੱਚੀ ਮੁੱਚੀ ਉਹ ਢਾਲ ਕੇ ਦੁਬਾਰਾ ਬਣਾ ਦਿੰਦਾ ਹੈ। ਗੁਰਮੁਖੋ, ਜਦੋਂ ਮਿੱਟੀ ਦੇ ਭਾਂਡੇ ਟੁੱਟਦੇ ਆ, ਉਹ ਯਾਦ ਰੱਖਿਓ ਦੁਬਾਰਾ ਢਲ ਕੇ ਬਣਦੇ ਨਹੀਂ ਹੁੰਦੇ। ਇਹ ਮਿੱਟੀ ਦਾ ਹੈ, ਇਹਨੇ ਢਲ ਕੇ ਦੁਬਾਰਾ ਨਹੀਂ ਬਣਨਾ। ਮਹਾਰਾਜ ਵਾਰ-ਵਾਰ ਮਿੱਟੀ ਮਿੱਟੀ ਕੂਕ ਰਿਹਾ ਕਿ ਮਿੱਟੀ ਦਾ। ਮੈਂ ਇੱਕ ਬੇਨਤੀ ਸਿਰਫ ਹੋਰ ਕਰਕੇ ਕਿ ਜਦੋਂ ਇਹਨਾਂ ਕਬਰਾਂ ਕੋਲੋਂ ਲੰਘਨੇ ਆ ਤੇ ਮਨ ਚ ਆਉਂਦਾ ਹੈ, ਇਹ ਜਦੋਂ ਜਿਉਂਦੇ ਸਨ ਇਹ ਵੀ ਤਾਂ ਕਹਿੰਦੇ ਹੋਣ ਕਿ ਸਾਡੇ ਕੋਲ ਤਾਂ ਮਰਨ ਦਾ ਵਕਤ ਕੋਈ ਨਹੀਂ। ਜਦੋਂ ਇਬਾਦਤ ਦੀ ਬੰਦਗੀ ਦੀ ਗੱਲ ਚੱਲੇ, ਲੋਕ ਇਹ ਕਹਿੰਦੇ ਆ ਛੱਡੋ ਪਰਾਂ, ਸਾਡੇ ਕੋਲ ਤੇ ਮਰਨ ਦਾ ਟਾਈਮ ਕੋਈ ਨਹੀਂ। ਕਿੱਡੀ ਮੂਰਖਤਾ ਜਿਹੜੀ ਗੱਲ ਕਹਿੰਦੇ ਆ।
ਯਾਦ ਰੱਖਿਓ, ਟਾਈਮ ਹੀ ਟਾਈਮ ਜਦੋਂ ਆ ਜਾਂਦਾ ਉਦੋਂ ਮੌਤ ਨੇ ਆ ਜਾਣਾ ਹੈ। ਪਰ ਇਹ ਉਹ ਸੁੱਤੇ ਨੇ ਕਬਰਾਂ 'ਚ ਜਿਹੜੇ ਜਿਉਂਦੇ ਕਹਿੰਦੇ ਸਨ ਸਾਡੇ ਕੋਲ ਇੱਕ ਘੜੀ ਦਾ ਵੇਲ ਨਹੀਂ। ਤੇ ਯਾਦ ਰੱਖਿਓ, ਸਦੀਆਂ ਹੋ ਗਈਆਂ ਨੇ ਕਬਰਾਂ ਬਣੀਆਂ ਨੂੰ। ਇਹ ਮੈਂ ਬਾਣੀ ਚੋਂ ਬੇਨਤੀ ਕਰ ਰਿਹਾ। ਜਦੋਂ ਇਹ ਕੱਚ ਦੇ ਕਿਲੇ ਵਿੱਚ ਸਨ, ਝੂਠੇ ਕਿਲੇ ਸਨ, ਉਦੋਂ ਸੱਚੀ ਮੁੱਚੀ ਜਿਵੇਂ ਵੇਸ਼ਵਾ ਦੀਆਂ ਅੱਖਾਂ 'ਚ ਸੁਰਮਾ ਰੜਕਦਾ ਹੈ, ਇਹ ਰਾਤ ਨੂੰ ਸੌਂਦੇ ਸਨ। ਜੇ ਕਿਤੇ ਬਿਸਤਰੇ ਵਿੱਚ ਕੋਈ ਵੱਟ ਰਹਿ ਜਾਣਾ, ਮੈਂ ਇੱਕ ਵਾਰ ਅਰਜ਼ ਕੀਤੀ ਸੀ, ਮੰਨ ਲਓ ਬਿਸਤਰੇ ਦੇ ਉੱਤੇ ਕੋਈ ਜੀਵ ਆ ਜਾਣਾ, ਸਾਰੀ ਰਾਤ ਪਾਸੇ ਮਾਰਦਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਅੱਜ ਪੁੱਛੋ ਕਹਾਂ, ਇਹਦੇ ਸਰਾਣੇ ਕੋਈ ਰੂੰ ਦਾ ਤਕੀਆ ਨਹੀਂ ਰੱਖਿਆ, ਕੋਈ ਸਰਾਣਾ ਨਹੀਂ ਰੱਖਿਆ, ਥੱਲੇ ਇਹਦੇ ਕੋਈ ਬਿਸਤਰਾ, ਕੋਈ ਚਾਦਰ, ਕੋਈ ਤੁਲਾਈ, ਕੋਈ ਗਲੀਚਾ ਨਹੀਂ ਵਿਛਾਇਆ। ਕਹਿਣ ਲੱਗੇ ਕਬਰ ਚ ਪਾਇਆ, ਇੱਟ ਸਰਾਣਾ ਬਣਾ ਕੇ ਥੱਲੇ ਰੱਖ ਦਿੱਤੀ ਸਿਰ ਦੇ, ਘਰ ਦੇ ਲੋਕ ਉੱਤੇ ਮਣਾ ਮੂੰਹ ਮਿੱਟੀ ਪਾ ਕੇ ਚਲੇ ਗਏ। ਕਹਿੰਦੇ ਨੇ ਅੱਜ ਬੰਦਿਆ ਤੇਰਾ ਬਣਿਆ ਕੀ? ਜਿਸ ਪਾਸੇ ਘਰ ਦੇ ਲਟਾ ਕੇ ਗਏ ਨਾ, ਸਦੀਆਂ ਬਾਅਦ ਪੱਟ ਕੇ ਦੇਖੋ ਉਸੇ ਪਾਸੇ ਪਿਆ ਹੋਇਆ। ਤੂੰ ਤਾਂ ਬੰਦਿਆ ਕੀੜੇ ਲੜਨ ਦੇ ਬਾਵਜੂਦ ਆਪਣਾ ਪਾਸਾ ਵੀ ਨਹੀਂ ਬਦਲ ਸਕਿਆ।